ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਰਘਬੀਰ ਸਿੰਘ ਹੈ। ਅਸੀਂ EMPLOYEES federation Chahal group Guru Hargobind thermal plant Lehra Mohabbat ਤੋਂ ਅਸੀਂ ਜਥੇਬੰਦੀ ਤੌਰ ਦੇ ਉੱਤੇ ਇੱਥੇ ਸ਼ਹੀਦ ਭਗਤ ਸਿੰਘ ਜੀ ਨੂੰ, ਜਿਹੜਾ ਉਹਨਾਂ ਦੇ ਸ਼ਹੀਦੀ ਰਾਜਗੁਰੂ ਸੁਖਦੇਵ ਜੀ ਨੂੰ ਸ਼ਹੀਦੀ ਦਿਹਾੜੇ ਤੇ ਜਿਹੜਾ ਸ਼ਰਧਾਂਜਲੀ ਅਰਪਿਤ ਕਰਨ ਆਏ ਆ। ਤੇ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਚੱਲਣ ਦੀ ਕੋਸ਼ਿਸ਼ ਕਰ ਰਹੀਆਂ ਨੇ ਜਥੇਬੰਦੀਆਂ, ਪਰ ਸਾਡੀ ਸਰਕਾਰ ਤੋਂ ਇੱਕ ਮੰਗ ਹੈ, ਬੜੇ ਲੰਬੇ ਚਿਰ ਤੋਂ ਇਨਸਾਫ ਪਸੰਦ ਲੋਕਾਂ ਦੀ ਇਹ ਮੰਗ ਹੈ ਵੀ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਜਾਂ ਜਨਮ ਦਿਹਾੜੇ ਦੇ ਉੱਤੇ ਸਰਕਾਰਾਂ ਦੇ ਨੁਮਾਇੰਦੇ, ਐਮਐਲਏ, ਲੋਕਲ ਪ੍ਰਸ਼ਾਸਨ ਦੇ ਨੁਮਾਇੰਦੇ ਜਿਹੜੇ ਉਹ ਆ ਕੇ ਸ਼ਰਧਾ ਦੇ ਫੁੱਲ ਤਾਂ ਜ਼ਰੂਰ ਅਰਪਿਤ ਕਰ ਦਿੰਦੇ ਨੇ ਵਿਧਾਨ ਸਭਾਵਾਂ ਦੇ ਵਿੱਚ, ਲੋਕ ਸਭਾਵਾਂ ਦੇ ਵਿੱਚ ਤੇ ਉੱਤੇ ਜਿਹੜੇ ਉਹ ਸ਼ਰਧਾ ਦੇ ਫੁੱਲ ਤਾਂ ਭੇਟ ਕਰਦੇ ਨੇ, ਪਰ ਉਹਨਾਂ ਨੂੰ ਅੱਜ ਤੱਕ ਸ਼ਹੀਦੀ ਦਾ ਜਿਹੜਾ ਦਰਜਾ ਹੈ ਉਹ ਨਹੀਂ ਦਿੱਤਾ ਗਿਆ। ਇੱਕ ਪਾਸੇ ਤਾਂ ਉਹਨਾਂ ਨੂੰ ਸ਼ਹੀਦ ਕਹਿੰਦੇ ਨੇ, ਦੂਜੇ ਪਾਸੇ ਉਹਨਾਂ ਨਾਲ ਵਿਤਕਰਾ ਕਰਦੇ ਨੇ, ਨਾ ਹੀ ਉਹਨਾਂ ਦੀ ਸੋਚ ਨੂੰ ਅਪਣਾਇਆ ਜਾ ਰਿਹਾ ਸਰਕਾਰਾਂ ਵੱਲੋਂ। ਸਾਡੀ ਜਿਹੜੀ ਜੇ ਅੱਜ ਸਮਾਜ ਦੇ ਵਿੱਚ ਇੰਨਾ ਨਿਘਾਰ ਆ ਰਿਹਾ, ਥੱਲੇ ਆ ਰਿਹਾ ਸਮਾਜ, ਤੇ ਉਹਦਾ ਕਾਰਨ ਇਹੀ ਹੈ ਵੀ ਸਰਕਾਰਾਂ ਕਹਿੰਦੀਆਂ ਕੁਛ ਨੇ ਤੇ ਕਰਦੀਆਂ ਕੁਛ ਨੇ। ਅੱਜ ਵੀ ਸਰਕਾਰ ਨੂੰ ਲੋੜ ਹੈ ਵੀ ਜੋ ਸਰਕਾਰ ਪਹਿਲਾਂ ਵਾਅਦੇ ਕਰਕੇ ਆਈ ਸੀ ਲੋਕਾਂ ਨਾਲ, ਉਹ ਵਾਅਦੇ ਉਹਨਾਂ ਨੂੰ ਪੂਰੇ ਕਰਨੇ ਚਾਹੀਦੇ ਆ। ਅੱਜ ਦੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਵੀ ਤੇ ਭਾਰਤ ਦੇ ਵਿੱਚ ਹੀ ਨਾ ਤਾਂ ਕਿਸਾਨ ਖੁਸ਼ ਹੈ ਤੇ ਨਾ ਹੀ ਜਵਾਨ ਖੁਸ਼ ਹੈ। ਇਹ ਜਿਹੜੀਆਂ ਦੋਨਾਂ ਧਿਰਾਂ ਨੂੰ ਵੱਡੀਆਂ ਮਾਰਾਂ ਪੈ ਰਹੀਆਂ ਨੇ, ਮੁਲਾਜ਼ਮਾਂ ਦੇ ਨਾਲ ਵੀ ਵੱਡੇ ਵੱਡੇ ਵਾਅਦੇ ਕੀਤੇ, ਉਹਨਾਂ ਨੂੰ ਵੀ ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਅਜੇ ਤੱਕ, ਦੂਜੀਆਂ ਕੈਟਾਗਰੀਆਂ ਦੀ ਵੀ ਕੋਈ ਸੁਣਵਾਈ ਨਹੀਂ, ਕੋਈ ਇੱਕਾ ਦੁੱਕਾ ਛੋਟੇ ਛੋਟੇ ਕੰਮ ਕਰਕੇ ਬਾਕੀ ਸਾਰੇ ਜਿਹੜੇ ਲੋਕ ਮੁੱਦਿਆਂ ਤੋਂ ਸਰਕਾਰਾਂ ਅੱਜ ਦੀਆਂ ਭਟਕ ਚੁੱਕੀਆਂ ਨੇ। ਸੋ ਸਾਨੂੰ ਬੜਾ ਅਫਸੋਸ ਹੈ, ਪਰ ਅੱਜ ਦੇ ਇਸ ਮਹਾਨ ਸ਼ਹੀਦ ਨੂੰ, ਇਹਨਾਂ ਦੇ ਸਾਥੀਆਂ ਨੂੰ, ਰਾਜਗੁਰੂ ਸੁਖਦੇਵ ਜੀ ਨੂੰ, ਸ਼ਹੀਦ ਭਗਤ ਸਿੰਘ ਜੀ ਨੂੰ ਯਾਦ ਕਰਦੇ ਹੋਏ ਸਾਡੀ ਪੂਰੀ ਜਥੇਬੰਦੀ ਵੱਲੋਂ ਸ਼ਰਧਾ ਦੇ ਫੁੱਲ ਜਿਹੜੇ ਭੇਟ ਕੀਤੇ ਜਾ ਰਹੇ ਆ। ਆਸ ਕਰਦੇ ਆ ਵੀ ਸਰਕਾਰਾਂ ਅੱਜ ਇਸ ਜਿਹੜੇ ਦਿਹਾੜੇ ਤੇ ਪ੍ਰਣ ਕਰਨ ਵੀ ਆਉਣ ਵਾਲੇ ਸਮੇਂ ਦੇ ਉੱਤੇ ਇਹਨਾਂ ਦੇ ਪੂਰਨਿਆਂ ਦੇ ਉੱਤੇ ਚੱਲਣ ਦੀ, ਇਹਨਾਂ ਦੀ ਸੱਚਾਈ ਦੇ ਉੱਤੇ ਜਿਹੜੀ ਇਹਨਾਂ ਨੇ ਸੋਚ ਰੱਖੀ ਸੀ ਵੀ ਆਮ ਲੋਕਾਂ ਨੂੰ ਜਿਹੜਾ ਪ੍ਰਸ਼ਾਸਨ ਤੇ ਆਮ ਲੋਕਾਂ ਤੱਕ ਜਿਹੜੀ ਚੰਗੀ ਹੈ ਸੋਚ, ਉਹ ਸੌਖੀ ਰੋਟੀ ਖਾ ਸਕਣ, ਪਰ ਉਹ ਹਾਲਾਤ ਉਹੀ ਪਹਿਲਾਂ ਵਾਲੇ ਨੇ, ਤਕੜੇ ਦੀ ਲਾਠੀ ਮਾੜੇ ਦੀ ਪਿੱਠ, ਉਵੇਂ ਚੱਲ ਰਿਹਾ। ਇਸ ਨੂੰ ਬਦਲਣ ਦੀ ਲੋੜ ਹੈ।